ਤੇ ਮੋਦੀ ਸਰਕਾਰ ਅੱਗੇ ਬੇਨਤੀ ਕੀਤੀ ਜਾ ਰਹੀ ਹੈ ਕਿ ਸੰਨ 2025 ਅੰਦਰ ਨਵੇਂ ਸਾਲ ਤੇ ਸਾਡੇ ਕਿਸਾਨ ਭਰਾਵਾਂ ਨੂੰ ਤੋਹਫਾ ਦਿੱਤਾ ਹੈ, ਜਿਹੜੀ ਉਹਨਾਂ ਦੀ ਮਨੋਕਾਮਨਾ ਹੈਗੀਆਂ, ਜਿਹੜੀ ਉਹਨਾਂ ਦੀ ਦਿੱਕਤਾਂ ਹੈਗੀਆਂ, ਉਹ ਸਾਰੀ ਮੁਸ਼ਕਲਾਂ ਹੱਲ ਕੀਤੀ। ਜਾਇਜ਼ ਹੈ ਕਿ ਪਰੇਸ਼ਾਨੀ ਹੋਈ ਹੈ, ਕਿਉਂਕਿ ਸਾਡੇ ਨਾਲ ਬੱਚੇ ਵੀ ਹੈਗੇ ਜਿਨ੍ਹਾਂ ਦੇ ਸਕੂਲ ਦੇ ਪੇਪਰ ਵੀ ਹੈਗੇ। ਇਹੀ ਅਰਦਾਸ ਕਰ ਰਹੇ ਹਾਂ, ਗੁਰੂ ਰਾਮਦਾਸ ਮਹਾਰਾਜ ਜੀ ਸਾਡੇ ਕਿਸਾਨ ਭਰਾਵਾਂ ਦੀ ਵੱਧ ਤੋਂ ਵੱਧ ਮਨੋਕਾਮਨਾ ਪੂਰੀਆਂ ਕਰਕੇ ਮੋਦੀ ਸਰਕਾਰ ਨੂੰ ਇਹ ਵਚਨ ਕੀਤਾ ਹੈ ਕਿ ਨਵੇਂ ਸਾਲ ਤੇ ਉਹਨਾਂ ਨੂੰ ਸਾਰੀ ਸੇਵਾ ਕੀਤੀ ਜਾਵੇ।
ਸਰਕਾਰਾਂ ਨੂੰ ਵੀ ਉਹਨਾਂ ਦੀ ਸੁਣਨੀ ਚਾਹੀਦੀ ਹੈਗੀ ਹੈ। ਸਾਡਾ ਤਾਂ ਬਸ ਇਹੀ ਹੈ ਕਿ ਉਹ ਵੀ ਅਨਾਜ ਬੋਂਦੇ ਆ, ਤਾਂ ਹੀ ਅਸੀਂ ਲੋਕੀ ਖਾਂਦੇ ਆ।
ਪਰੇਸ਼ਾਨੀ ਤਾਂ ਹੋਈ ਹੈ, ਲੇਕਿਨ ਬਾਬਾ ਜੀ ਕਰਨ ਉਹਨਾਂ ਦੀ ਮੰਗਾਂ ਪੂਰੀ ਹੋ ਜਾਣ। ਉਹਨੀ ਵੀ ਵਿਚਾਰੇ ਬੜੇ ਟਾਈਮ ਤੋਂ ਬੈਠੇ ਹੋਏ ਨੇ, ਕਾਫੀ ਸਮਾਂ ਹੋ ਗਿਆ, ਲੇਕਿਨ ਮੋਦੀ ਸਰਕਾਰ ਜੀ ਨੂੰ ਸੁਣਨਾ ਚਾਹੀਦਾ।
ਕਿਸਾਨ ਜਥੇਬੰਦੀਆਂ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ PunjabBandh ਦੀ ਕਾਲ ਦਿੱਤੀ ਗਈ ਸੀ, ਜਿਸ ਦੌਰਾਨ ਅੰਮ੍ਰਿਤਸਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਵਿੱਚ ਕਈ ਲੋਕ ਜਿਹੜੇ ਸੀਗੇ ਉਹ ਖੱਜਲ ਖੁਆਰ ਹੁੰਦੇ ਹੋਏ ਨਜ਼ਰ ਆ ਰਹੇ ਸਨ। ਲੇਕਿਨ ਹੁਣ ਦੀ ਗੱਲ ਕੀਤੀ ਜਾਏ ਤਾਂ ਅਸੀਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਜਿੱਥੇ ਕਿ ਲੋਕ ਖਾਸੇ ਪਰੇਸ਼ਾਨ ਤਾਂ ਨਜ਼ਰ ਆ ਰਹੇ ਨੇ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਨੇ। ਆਓ ਸੁਣਦੇ ਹਾਂ ਕੀ ਕਹਿਣਾ ਹੈ ਆਮ ਲੋਕਾਂ ਦਾ। ਸੋ ਸ਼ਰਧਾਲੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਹੋ ਪਹਿਲਾਂ ਤਾਂ ਤੁਸੀਂ ਜੀ?
ਅਸੀਂ ਦਿੱਲੀ ਤੋਂ ਆਏ ਹਾਂ ਜੀ।
ਜੀ।
ਕੱਲ ਦਰਬਾਰ ਸਾਹਿਬ ਆਏ ਸੀ, ਗੁਰੂ ਰਾਮਦਾਸ ਦੀ ਨਗਰੀ। 400 ਸੰਗਤ ਸਾਡੇ ਨਾਲ ਸੀ ਜੀ।
ਜੀ।
ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ, ਬੜੇ ਸੋਹਣੇ ਦਰਸ਼ਨ ਹੋਏ ਨੇ। ਤੇ ਗੁਰੂ ਸਾਹਿਬ ਅੱਗੇ ਜਦੋਂ ਸ਼ਾਮੀ ਸਾਨੂੰ ਪਤਾ ਚੱਲਿਆ ਕਿ ਕੱਲ ਪੂਰਾ ਪੰਜਾਬ ਬੰਦ ਰਹੇਗਾ, ਨਾ ਹੀ ਕੋਈ ਰਿਕਸ਼ਾ, ਈ ਰਿਕਸ਼ਾ, ਨਾ ਹੀ ਕੋਈ ਦੁਕਾਨਾਂ, ਨਾ ਹੀ ਕੋਈ ਸਾਧਨ ਹੋਰ ਮਿਲੇਗਾ, ਟ੍ਰੇਨਾਂ ਤੱਕ ਸਾਰੀ ਰੱਦ ਕੀਤੀ ਜਾਣਗੇ। ਜਦੋਂ ਸਾਨੂੰ ਇਹ ਖਬਰ ਮਿਲੀ ਤੇ ਸਾਰੀ ਸੰਗਤ ਮਿਲ ਕੇ ਗੁਰੂ ਰਾਮਦਾਸ ਮਹਾਰਾਜ ਜੀ ਕੋਲ ਫਿਰ ਇਕੱਠੇ ਹੋ ਗਏ, ਉੱਥੇ ਅਰਦਾਸ ਕੀਤੀ ਕਿ ਗੁਰੂ ਸਾਹਿਬ, ਇਹ ਜਿਹੜੇ ਸਾਡੇ ਕਿਸਾਨ ਭਰਾ ਬੈਠੇ ਨੇ, ਹੁਣ ਆਖਰੀ ਸਾਲ ਦਾ ਆਖਰੀ ਦਿਨ ਵੀ ਆ ਗਿਆ ਹੈ ਤੇ ਮੋਦੀ ਸਰਕਾਰ ਅੱਗੇ ਬੇਨਤੀ ਕੀਤੀ ਜਾ ਰਹੀ ਹੈ ਕਿ ਸੰਨ 2025 ਅੰਦਰ ਨਵੇਂ ਸਾਲ ਤੇ ਸਾਡੇ ਕਿਸਾਨ ਭਰਾਵਾਂ ਨੂੰ ਤੋਹਫਾ ਦਿੱਤਾ ਹੈ, ਜਿਹੜੀ ਉਹਨਾਂ ਦੀ ਮਨੋਕਾਮਨਾ ਹੈਗੀਆਂ, ਜਿਹੜੀ ਉਹਨਾਂ ਦੀ ਦਿੱਕਤਾਂ ਹੈਗੀਆਂ, ਉਹ ਸਾਰੀ ਮੁਸ਼ਕਲਾਂ ਹੱਲ ਕੀਤੀ ਜਾਏ।
ਤੁਹਾਨੂੰ ਕਿੰਨਾ ਕੁ ਖੱਜਲ ਖੁਆਰ ਹੋਣਾ ਪਿਆ ਜੀ ਇੱਥੇ ਪਹੁੰਚ ਕੇ?
ਦੇਖੋ, ਖੱਜਲ ਖੁਆਰ ਤੇ ਇਹ ਜਾਇਜ਼ ਹੈ ਕਿ ਪਰੇਸ਼ਾਨੀ ਹੋਈ ਹੈ, ਕਿਉਂਕਿ ਸਾਡੇ ਨਾਲ ਬੱਚੇ ਵੀ ਹੈਗੇ ਜਿਨ੍ਹਾਂ ਦੇ ਸਕੂਲ ਦੇ ਪੇਪਰ ਵੀ ਹੈਗੇ ਤੇ ਨਾਲ ਵੱਡੇ ਬਜ਼ੁਰਗ, ਸਾਡੇ ਮਾਤਾ ਜੀ, ਸਾਡੇ ਬਜ਼ੁਰਗ ਹੋਰ ਵੀ ਹੈਗੇ, ਤੇ ਉਹਨਾਂ ਨੂੰ ਦਿੱਕਤਾਂ ਆਈਆਂ। ਤਾਂ ਗੁਰੂ ਸਾਹਿਬ ਨੇ ਐਸੀ ਕਿਰਪਾ ਰਚੀ ਹੈ ਜਿਹੜਾ ਅਸੀਂ ਸੋਚਿਆ ਵੀ ਨਹੀਂ ਸੀ। ਲੰਗਰ ਦੀ ਪ੍ਰਾਪਤੀ ਵੀ ਆਪ ਗੁਰੂ ਸਾਹਿਬ ਨੇ ਕੀਤੀ ਹੈ। ਸਾਰਾ ਵੱਧ ਚੜ੍ਹ ਕੇ ਗੁਰੂ ਰਾਮਦਾਸ ਮਹਾਰਾਜ ਨੇ ਸਾਰਾ ਕੰਮ ਕੀਤਾ ਆਪ ਹੀ। ਤੇ ਅਸੀਂ ਇਹੀ ਅਰਦਾਸ ਕਰ ਰਹੇ ਹਾਂ, ਗੁਰੂ ਰਾਮਦਾਸ ਮਹਾਰਾਜ ਜੀ ਸਾਡੇ ਕਿਸਾਨ ਭਰਾਵਾਂ ਦੀ ਵੱਧ ਤੋਂ ਵੱਧ ਮਨੋਕਾਮਨਾ ਪੂਰੀਆਂ ਕਰਕੇ ਮੋਦੀ ਸਰਕਾਰ ਨੂੰ ਇਹ ਵਚਨ ਕੀਤਾ ਹੈ ਕਿ ਨਵੇਂ ਸਾਲ ਤੇ ਉਹਨਾਂ ਨੂੰ ਸਾਰੀ ਸੇਵਾ ਕੀਤੀ ਜਾਵੇ।
ਠੀਕ ਹੈ।
ਵਾਹਿਗੁਰੂ ਖਾਲਸਾ।
ਤੁਹਾਡਾ ਕੀ ਨਾਮ ਜੀ?
ਮੇਰਾ ਹਰਵਿੰਦਰ ਸਿੰਘ ਨਾਮ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਸਰ, ਦਿੱਲੀ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੋਗੇ, ਅੱਜ PunjabBandh ਸੀਗਾ, ਪਤਾ ਸੀਗਾ ਤੁਹਾਨੂੰ?
ਸਾਨੂੰ ਨਹੀਂ ਪਤਾ ਸੀ ਸਰ।
ਅੱਛਾ, ਕਿੰਨਾ ਕੁ ਖੱਜਲ ਖੁਆਰ ਹੋਣਾ ਪੈ ਰਿਹਾ ਫਿਰ?
ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ।
ਤੇ ਕੀ ਕਹਿਣਾ ਚਾਹੋਗੇ, ਕਿਸਾਨ ਜਿਹੜੀ ਡਿਮਾਂਡ ਕਰ ਰਹੇ ਨੇ, ਤੁਹਾਨੂੰ ਲੱਗਦਾ ਜੈਨੂਅਨ ਹੈ ਡਿਮਾਂਡ?
ਨਹੀਂ, ਡਿਮਾਂਡ ਤਾਂ ਉਹਨਾਂ ਦੀ ਜੈਨੂਅਨ ਹੈਗੀ ਹੈ। ਸਰਕਾਰਾਂ ਨੂੰ ਵੀ ਉਹਨਾਂ ਦੀ ਸੁਣਨੀ ਚਾਹੀਦੀ ਹੈਗੀ ਹੈ। ਸਾਡਾ ਤਾਂ ਬਸ ਇਹੀ ਹੈ ਕਿ ਉਹ ਵੀ ਅਨਾਜ ਬੋਂਦੇ ਆ ਤਾਂ ਹੀ ਅਸੀਂ ਲੋਕੀ ਖਾਂਦੇ ਹੈਗੇ ਆ। ਉਹਨਾਂ ਦੀ ਵੀ ਸੁਣਨਗੇ ਤਾਂ ਹੀ ਫਿਰ ਦੇਸ਼ ਚੱਲੇਗਾ, ਤਾਂ ਹੀ ਸਾਰਾ।
ਅੰਮ੍ਰਿਤਸਰ ਖਾਸ ਮਕਸਦ ਲਈ ਆਏ ਸੀ?
ਸਰ, ਅਸੀਂ ਦਰਬਾਰ ਸਾਹਿਬ ਆਈਦਾ ਮੱਥਾ ਟੇਕਣ ਜੀ ਸਰ।
ਹਰ ਮਹੀਨੇ ਆਉਂਦੇ ਹੋ?
ਹਾਂ, ਕੋਸ਼ਿਸ਼ ਚਾਹੀ ਰਹਿੰਦੀ ਹੈ ਕਿ ਬਾਬਾ ਜੀ ਹਰ ਮਹੀਨੇ ਬੁਲਾਉਂਦੇ ਰਹਿਣ।
ਹਾਂ, ਕੀ ਸਮਝਦੇ ਹੋ ਕਿ ਆਖੀਰਲਾ ਸਾਲ ਹੈ, ਲੱਗਦਾ ਹੈ ਕਿ ਮੋਦੀ ਸਰਕਾਰ ਨੂੰ ਕਿਸਾਨਾਂ ਨੂੰ ਤੋਹਫਾ ਦੇਣਾ ਚਾਹੀਦਾ ਔਰ ਆਖੀਰਲਾ ਦਿਨ ਵੀ ਹੈ, ਕੱਲ੍ਹ ਦਾ ਦਿਨ ਔਰ
ਸਾਡੀ ਤੇ ਪਰਮਾਤਮਾ ਅੱਗੇ ਆਹੀ ਅਰਦਾਸ ਹੈ ਔਰ ਮੋਦੀ ਜੀ ਸਰਕਾਰ ਅੱਗੇ ਆਹੀ ਅਰਦਾਸ ਹੈ, ਮੋਦੀ ਜੀ ਅੱਗੇ, ਕਿ ਉਹਨਾਂ ਦੀ ਸੁਣੇ ਤਾਂ ਕਿ ਉਹ ਵੀ ਆਪਣਾ ਧਰਨਾ ਚੁੱਕਣ, ਕਿਉਂਕਿ ਬਾਈ ਰੋਡ ਆਣਾ ਔਰ ਬਾਈ ਟ੍ਰੇਨ ਜਾਣਾ ਵੀ ਬਹੁਤ ਮੁਸ਼ਕਿਲ ਹੈ, ਕਿਉਂਕਿ ਬਾਈ ਰੋਡ ਜਿਹੜੇ ਆਣਾ ਪੈਂਦਾ ਉਹ ਵੀ ਬਹੁਤ ਮੁਸ਼ਕਿਲ ਹੈ, ਕਿਉਂਕਿ ਜੇ ਬਾਈ ਰੋਡ ਆਣਾ ਪੈਂਦਾ ਤਾਂ ਰਾਜਪੁਰਾ ਦਾ ਉਹਨਾਂ ਨੇ ਬੰਦ ਕੀਤਾ ਹੋਇਆ, ਬੰਦੇ 2 ਘੰਟੇ ਲੱਗਦੇ ਜੀਰਕਪੁਰ ਤੋਂ ਆਉਂਦੇ, ਉਹ ਵੀ ਬਹੁਤ ਵੱਡੀ ਪਰੇਸ਼ਾਨੀ ਹੈ ਜੀ।
ਕਿੰਨੇ ਲੋਕ ਸੀਗੇ ਤੁਸੀਂ ਟੋਟਲ?
ਅਸੀਂ 400 ਲੋਕ ਹਾਂ ਜੀ।
ਤੇ ਕਿਸ ਤਰ੍ਹਾਂ ਦੇ ਦਰਸ਼ਨ ਹੋਏ? ਦਰਸ਼ਨ ਵਧੀਆ ਹੋਏ?
ਦਰਸ਼ਨ ਤਾਂ ਬਾਬਾ ਜੀ ਦਾ ਬਹੁਤ ਵਧੀਆ ਦਰਸ਼ਨ
ਕੀ ਲੱਗਦਾ ਹੈ ਕਿ ਹੁਣ ਲੱਗਦਾ ਕਿ ਮੰਗ ਜਿਹੜੀ ਡਿਮਾਂਡ ਹੈ ਕਿਸਾਨਾਂ ਦੀ ਮੰਨੀ ਜਾਏਗੀ? ਕਿਉਂਕਿ 400 ਬੰਦਿਆਂ ਨੇ ਇਕੱਠੀ ਅਰਦਾਸ ਕੀਤੀ ਹੈ ਜੀ।
ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਉਹਨਾਂ ਦੀ ਜਲਦੀ ਤੋਂ ਜਲਦੀ ਸੁਣਨ ਔਰ ਸਾਰੇ ਕਿਸਾਨ ਆਪਣੇ ਘਰੋਂ ਘਰ ਘਰ ਜਾਣ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਹਰਜੀਤ ਕੌਰ ਜੀ।
ਕਿੱਥੋਂ ਆਏ ਤੁਸੀਂ?
ਦਿੱਲੀੋਂ।
ਕੀ ਕਹਿਣਾ ਚਾਹੋਗੇ, ਅੱਜ ਕਿੰਨਾ ਕੁ ਖੱਜਲ ਖੁਆਰ ਹੋਣਾ ਪੈ ਰਿਹਾ ਹੈ?
ਥੋੜਾ ਜਿਹਾ ਤਾਂ ਹੋਇਆ ਜੀ, ਪਰੇਸ਼ਾਨੀ ਤਾਂ ਹੋਈ ਹੈ, ਲੇਕਿਨ ਬਾਬਾ ਜੀ ਕਰਨ ਉਹਨਾਂ ਦੀ ਮੰਗਾਂ ਪੂਰੀ ਹੋ ਜਾਣ। ਉਹਨੇ ਵੀ ਵਿਚਾਰੇ ਬੜੇ ਟਾਈਮ ਤੋਂ ਬੈਠੇ ਹੋਏ ਨੇ, ਕਾਫੀ ਸਮਾਂ ਹੋ ਗਿਆ, ਲੇਕਿਨ ਮੋਦੀ ਸਰਕਾਰ ਜੀ ਨੂੰ ਸੁਣਨਾ ਚਾਹੀਦਾ, ਮੋਦੀ ਸਰਕਾਰ ਨੂੰ।
ਲੇਕਿਨ ਇੱਕ ਬੀਇੰਗ ਏ ਲੇਡੀ ਤੁਹਾਨੂੰ ਬਹੁਤ ਸਾਰੀਆਂ ਹੋਰ ਵੀ ਮੁਸ਼ਕਲਾਂ ਆਉਂਦੀਆਂ ਹੋਣਗੀਆਂ। ਕੀ ਲੱਗਦਾ ਕਿ ਸਰਕਾਰ ਨੂੰ ਸੁਣ ਲੈਣਾ ਚਾਹੀਦਾ ਇਹਨਾਂ ਦਾ? ਕਿਉਂਕਿ ਜਿਸ ਤਰ੍ਹਾਂ ਭਾਜੀ ਵੀ ਕਹਿ ਰਹੇ ਸੀਗੇ ਕਿ ਬਾਈ ਰੋਡ ਨਹੀਂ ਆਇਆ ਜਾ ਰਿਹਾ, ਬਾਈ ਟ੍ਰੇਨ ਦਾ ਰਸਤਾ ਉਹ ਵੀ ਬੰਦ ਰਹਿ ਗਿਆ ਅੱਜ। ਕੀ ਕਹਿਣਾ ਚਾਹੋਗੇ ਇਸ
ਬਿਲਕੁਲ ਵੀਰ ਜੀ, ਬਹੁਤ ਪਰੇਸ਼ਾਨੀ ਤਾਂ ਹੁੰਦੀ ਹੈ, ਬੱਚੇ ਵੀ ਨਾਲ ਹੁੰਦੇ ਨੇ ਕਈ ਵਾਰ। ਹਰ ਮਹੀਨੇ ਹੀ ਕੋਸ਼ਿਸ਼ ਰਹਿੰਦੀ ਕਿ ਆਉਣ ਦੀ, ਲੇਕਿਨ ਅਗਰ ਇਸ ਤਰ੍ਹਾਂ ਜ਼ਿਆਦਾ ਪਰੇਸ਼ਾਨੀ ਰਹੇਗੀ ਤਾਂ ਬੜਾ ਦਿੱਕਤ ਹੋ ਜਾਂਦੀ ਹੈ, ਕਿਉਂਕਿ ਚੰਡੀਗੜ੍ਹ ਤੋਂ ਆਣਾ ਲੰਬਾ ਰਸਤਾ ਪੈ ਜਾਂਦਾ ਹੈ ਉਹ।
ਤੇ ਕੀ ਅਰਦਾਸ ਕਰਦੇ ਹੋ ਕਿ ਪਹਿਲੇ ਸਾਲ ਦੇ 2025 ਚੜ੍ਹਨ ਵਾਲਾ ਤੇ ਉਹਨਾਂ ਦੀ ਡਿਮਾਂਡ ਮੰਨੀ ਜਾਵੇ?
ਬਿਲਕੁਲ ਜੀ, ਬਿਲਕੁਲ ਅਰਦਾਸ ਹੈਗੀ ਹੈ, ਅਸੀਂ ਕਰਕੇ ਹੀ ਆਏ ਹਾਂ, ਨਾਲੇ ਹੁਣ ਵੀ ਕਰ ਰਹੇ ਹਾਂ ਕਿ ਉਹਨਾਂ ਦੀ ਮੰਗ ਮੰਨਣੀ ਚਾਹੀਦੀ ਜ਼ਰੂਰ।
ਸੋ ਇਹ ਸਨ ਦਿੱਲੀ ਤੋਂ ਪਹੁੰਚੇ ਹੋਏ ਸ਼ਰਧਾਲੂ, ਜਿਹੜੇ ਕਿ ਜੋ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ 400 ਦੀ ਗਿਣਤੀ ਦੇ ਨਾਲ ਇੱਥੇ ਪਹੁੰਚੇ ਸਨ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਰਦਾਸ ਵੀ ਕੀਤੀ ਹੈ ਕਿ 2025 ਦੇ ਸ਼ੁਰੂਆਤ ਦੇ ਦੌਰਾਨ ਹੀ ਕਿਸਾਨਾਂ ਦਾ ਜਿਹੜਾ ਹੈ ਉਹ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਵੇ, ਤਾਂ ਜੋ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣੇ ਘਰਾਂ ਵਿੱਚ ਜਾ ਸਕਣ ਅਤੇ ਜੋ ਲੋਕਾਂ ਨੂੰ ਮੁਸ਼ਕਲਾਤਾਂ ਮਿਲ ਰਹੀਆਂ ਨੇ ਉਹ ਜ਼ਰੂਰ ਹੱਲ ਹੋ ਸਕਣ। ਲੇਕਿਨ ਕਿਤੇ ਨਾ ਕਿਤੇ ਅੱਜ PunjabBandh ਦੀ ਕਾਲ ਸੀ, ਲੋਕਾਂ ਵੱਲੋਂ ਭਰਵਾਂ ਸਵਾਗਤ ਜਿਹੜਾ ਸੀਗਾ ਉਹ ਵੀ ਕੀਤਾ ਗਿਆ, ਭਰਵਾਂ ਹੁੰਗਾਰਾ ਜਿਹੜਾ ਹੈ ਉਹ ਵੀ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਦਿੱਲੀ ਤੋਂ ਆਈ ਹੋਈ ਸੰਗਤ ਵੱਲੋਂ ਵੀ ਭਰਵਾਂ ਹੁੰਗਾਰਾ ਜਿਹੜਾ ਹੈ ਕਿਸਾਨਾਂ ਜਥੇਬੰਦੀ ਵੱਲੋਂ ਨੂੰ ਜਿਹੜਾ ਹੈ ਉਹ ਦਿੱਤਾ ਗਿਆ ਹੈ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, PUNJAB NOW।